ਇਹ ਸੋਲਾਂ ਸੌ ਕਰੋੜ ਤੋਂ ਮੇਰਾ ਖਿਆਲ ਪ੍ਰਧਾਨ ਮੰਤਰੀ ਜੀ ਕਾ ਇਤਨਾ, ਪ੍ਰਧਾਨ ਮੰਤਰੀ ਦਾ ਇਤਨਾ ਵੱਡਾ ਕੱਦ ਆ ਕਿ ਉਹਨਾਂ ਨੂੰ ਸੋਲਾਂ ਸੌ ਕਰੋੜ ਬਣਦਾ ਨਹੀਂ ਸੀ ਉਹਨਾਂ ਦੇ ਹੱਥੋਂ ਦੇਣਾ। ਉਹ ਪੰਜਾਬੀਆਂ ਨੂੰ ਕਹਿੰਦੇ, ਪੰਜਾਬੀਓ ਦੱਸੋ ਤੁਹਾਡਾ ਕਿੰਨਾ ਨੁਕਸਾਨ ਹੈ, ਮੈਂ ਓਨਾ ਹੀ ਦੇ ਕੇ ਜਾਵਾਂਗਾ। कहते हैं ना कि मैं कांग्रेस ने देश के लिए कुछ नहीं किया। मैं उनको बताता हूँ कि ਕਾਂਗਰਸ ਨੇ ਦੇਸ਼ ਲਈ ਉਹ ਕੀਤਾ ਜੋ ਤੁਸੀਂ ਕਦੀ ਨਹੀਂ ਕਰ ਸਕਦੇ। ਸਤਾਸੀ ਅਠਾਸੀ ਦੇ ਵਿੱਚ ਹੜ੍ਹ ਆਇਆ ਸੀ, ਰਾਹੁਲ ਗਾਂਧੀ ਨੇ ਉਸੇ ਟਾਈਮ ਸੌ ਕਰੋੜ ਦੀ ਰਾਸ਼ੀ ਜਾਰੀ ਕਰ ਦਿੱਤੀ ਸੀ ਆਪਣੇ ਆਉਣ ਤੋਂ ਪਹਿਲਾਂ ਹੀ। ਤੇ ਪ੍ਰਧਾਨ ਮੰਤਰੀ ਜੀ ਜੀ ਤਾਂ ਪੇਪਰ ਪੜ੍ਹੋ ਤੇ ਜਿੰਨਾ ਰਾਹੁਲ ਗਾਂਧੀ ਨੇ ਦਿੱਤਾ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਦੀ ਜੋ ਮਹਿੰਗਾਈ ਆ ਉਹਦੇ ਮੁਤਾਬਿਕ ਹੀ ਦੇ ਦਿਓ, ਚਲੋ ਨਾ ਦਿਓ ਜ਼ਿਆਦਾ, ਉਹ ਕੱਢ ਲਓ। ਦੂਸਰੀ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਚਾਲੀ ਹਜ਼ਾਰ ਕਰੋੜ ਸਾਡਾ ਸੀਸੀ ਲਿਮਿਟ ਬਣਦੀ ਜਿਹੜੀ ਝੋਨਾ ਖਰੀਦਣਾ ਸੀ, ਪੈਡੀ ਹੁਣ ਜਿਹੜੀ ਉਹਨੇ ਚਾਵਲ ਖਰੀਦਣਾ ਸੀ, ਉਹਦੇ ਤੋਂ ਚਾਰ ਦਸ ਪਰਸੈਂਟ 'ਤੇ ਸਾਡਾ ਨੁਕਸਾਨ ਬਹੁਤਾ ਮੈਂ ਨਹੀਂ ਕਹਿੰਦਾ, ਦਸ ਪਰਸੈਂਟ ਹੀ ਗਿਣ ਲਓ, ਚਾਰ ਹਜ਼ਾਰ ਕਰੋੜ 'ਤੇ ਸਿੱਧਾ ਹੀ ਕਿਸਾਨਾਂ ਦਾ ਉਹ ਬਰਬਾਦ ਹੋ ਗਿਆ। ਲੋਕਾਂ ਦੇ ਘਰ ਢੱਠ ਗਏ, ਲੋਕਾਂ ਦੀਆਂ ਮੱਝਾਂ ਮਰ ਗਈਆਂ, ਲੋਕਾਂ ਦੀਆਂ ਗਾਵਾਂ ਮਰ ਗਈਆਂ, ਲੋਕਾਂ ਦੇ ਪਾਣੀ ਦੇ ਬੋਰ ਬੈਠ ਗਏ, ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਪਈਆਂ। ਉਹਨਾਂ ਲਈ ਪ੍ਰਧਾਨ ਮੰਤਰੀ ਜੀ ਕੀ ਅਨਾਉਂਸ ਕਰਕੇ ਗਏ ਨੇ? ਤੋ ਇਸ ਕਰਕੇ ਪ੍ਰਧਾਨ ਮੰਤਰੀ ਜੀ ਦੁਬਾਰਾ ਆਪਣੀ ਮੀਟਿੰਗ ਬੁਲਾਓ, ਪੰਜਾਬ 'ਚ ਨਾ ਜਾਓ। ਤੁਸੀਂ ਦਿੱਲੀ 'ਚ ਮੀਟਿੰਗ ਸੱਦ ਕੇ ਸਾਡੇ ਮੁੱਖ ਮੰਤਰੀ ਜੀ ਠੀਕ ਹੋ ਗਏ ਹੋਣਗੇ, ਨਹੀਂ ਠੀਕ ਹੋਏ ਤਾਂ ਉਹਨਾਂ 'ਤੇ ਵੀਡੀਓ ਕਾਨਫਰੰਸ ਕਰੋ ਅਤੇ ਜੇ ਤੁਹਾਡੇ ਮਨ ਮਿਹਰ ਆ ਜੇ ਤਾਂ ਕਿਤੇ ਕਾਂਗਰਸੀਆਂ ਨੂੰ ਵੀ ਉਸ ਮੀਟਿੰਗ 'ਚ ਜ਼ਰੂਰ ਬੁਲਾ ਲਿਓ, ਅਸੀਂ ਵੀ ਬੈਠ ਕੇ ਦੱਸਾਂਗੇ ਕਿ ਪੰਜਾਬ ਦਾ ਕੀ ਨੁਕਸਾਨ ਹੋਇਆ।
सर, गुरदासपुर गए थे आप, वहाँ के लोकसभा सांसद भी हैं, दुख है आपको कि आपको नहीं बुलाया?
नहीं, दुख तो नहीं है, पर अफसोस है कि प्रधानमंत्री जी अकेले ही गए थे हेलीकॉप्टर में। मेरे को भी कह देते कि आजा भाई तेरे डिस्ट्रिक्ट में जा रहा हूँ, तू वोट डाल लिया तो जल्दी आ जाओ, हम भी चलेंगे। तो वहाँ जाकर मैं भी अपने डिस्ट्रिक्ट की कोई बात कर कर लेता तो मेरे को अच्छा लगता।
बारह सौ करोड़ का फंड भी जो है वो पड़ा हुआ है, बारह हजार करोड़ सॉरी।
बारह सौ बारह हज़ार करोड़ ਬਾਰਾਂ ਹਜ਼ਾਰ ਕਰੋੜ ਉਹ ਉਹ ਪ੍ਰਧਾਨ ਮੰਤਰੀ ਜੀ ਨੂੰ ਦੱਸਣਾ ਚਾਹੀਦਾ ਕਿ ਕਿਸ ਕਿਸ ਟਾਈਮ ਕਦੋਂ ਕਦੋਂ ਆਇਆ ਤੇ ਕਿਉਂ ਨਹੀਂ ਯੂਟੀਲਾਈਜ਼ ਕੀਤਾ। ਇਹਦੀ ਗਵਰਨਮੈਂਟ ਆਫ ਇੰਡੀਆ ਵੱਲੋਂ ਵੇਖੋ, ਆਈਏਐਸ ਜਿਹੜੇ ਨੇ, ਇਹ ਆਈਏਐਸ ਕਾਡਰ ਸੈਂਟਰਲ ਕਾਡਰ ਹੈ, ਉਹਨਾਂ ਦੀ ਇਹ ਵੀ ਥੋੜ੍ਹੀ ਜਿਹੀ ਖਿਚਾਈ ਕਰਨ ਕਿ ਤੁਸੀਂ ਜਾ ਕੇ ਪੰਜਾਬ 'ਚ ਸਿਰਫ ਲੁੱਟਣ ਲਈ ਨਹੀਂ ਬੈਠੇ, ਤੁਸੀਂ ਕੰਮ ਕਰਨ ਲਈ ਵੀ ਬੈਠੇ।
लेकिन सबसे बड़ा सवाल, राहुल गांधी के ऊपर भी सवाल खड़े कर रहे हैं बीजेपी के नेता कि वो पंजाब में कहीं नहीं दिखाई दिए हैं कि जिस तरीके से बाढ़ के हालात थे।
ਤੇ ਜੋ ਪ੍ਰਧਾਨ ਮੰਤਰੀ ਜੀ ਗਏ ਨੇ ਤੇ ਇਹ ਤਾਂ ਪਹਿਲਾਂ ਦਿਖਾਈ ਆਪਣੀ ਦੇ ਦੇਣ। ਰਾਹੁਲ ਗਾਂਧੀ ਜੀ ਦੇ ਅਸੀਂ ਜਿਹੜੇ ਇੰਚਾਰਜ ਨੇ ਬਘੇਲ ਸਾਹਿਬ, ਮੈਂ ਵੀ ਹੈਗਾ, ਅਸੀਂ ਲੀਡਰ ਹਾਂ ਰਾਹੁਲ ਗਾਂਧੀ ਦੇ ਹੀ ਅੱਗੇ ਨੁਮਾਇੰਦੇ ਸੀ। ਚੰਨੀ ਸਾਹਿਬ ਨੇ, ਰਾਜਾ ਵੜਿੰਗ ਹੈ, ਪ੍ਰਤਾਪ ਬਾਜਵਾ, ਸਾਰਿਆਂ ਨੇ ਉੱਥੇ ਹੜ੍ਹਾਂ ਦੇ ਵਿੱਚ ਕੰਮ ਕੀਤਾ। ਪਰ ਇਹਨਾਂ ਨੂੰ ਵੀ ਚਾਹੀਦਾ ਨਾ ਕਿ ਤੁਸੀਂ ਤੇ ਇੱਕ ਦਿਨ ਦਿਸੇ ਹੋ, ਅਸੀਂ ਤਾਂ ਉੱਥੇ ਬੈਠ ਕੇ ਇੰਨੇ ਇੰਨੇ ਦਿਨਾਂ ਤੋਂ ਬੀਜੇਪੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਇੱਕ ਦਿਨ ਗਏ ਹੋ, ਟਰੈਕਟਰ ਤੇ ਚੜ੍ਹ ਗਏ ਹੋ, ਤੇ ਟਰੈਕਟਰ ਚੜ੍ਹ ਕੇ ਲੀਡਰ ਨਹੀਂ ਬਣਿਆ ਜਾਂਦਾ, ਲੋਕਾਂ ਦਾ ਕੰਮ ਕਰਕੇ ਬਣਿਆ ਜਾਂਦਾ।
अभी हालात किस तरीके के हैं सर पंजाब के?
अभी वैसे ही है जैसे पहले थे, क्योंकि फसल ख़राब हुई है।
अब बिजाई शुरू होगी तो उस टाइम देखेंगे क्या बनता है, पर बिजाई होना भी मुश्किल है, पानी खड़ा है।
देखिए, बहुत कम पैसे की जो राहत पैकेज दिया है P M साहब ने, बहुत कम दिया है। ਇਹ ਜਿਹੜਾ ਵੀ ਪੈਕੇਜ ਹੈ, ਇਹ ਅਸੀਂ ਸੋਚਦੇ ਸਾਂ ਕਿ ਪ੍ਰਾਈਮ ਮਿਨਿਸਟਰ ਸਾਹਿਬ ਦੇਰ ਬਾਅਦ ਆ ਰਹੇ ਨੇ, ਸ਼ਾਇਦ ਕੋਈ ਬਹੁਤ ਵੱਡਾ ਉਹਦਾ ਅੰਦਾਜ਼ਾ ਲਾ ਕੇ ਆਏ ਹੋਣਗੇ, ਪਰ ਸਾਡਾ ਮਨ ਦੇ ਜਿਹੜੇ ਸ਼ੰਕੇ ਨੇ, ਖਦਸ਼ੇ ਨੇ, ਉਹ ਬਿਲਕੁਲ ਕਲੀਅਰ ਨੇ, ਉਹ ਸਾਫ਼ ਹੋ ਗਏ ਨੇ, ਕਿਉਂਕਿ ਪ੍ਰਾਈਮ ਮਿਨਿਸਟਰ ਸਾਹਿਬ ਨੇ ਇੱਕ ਵੀ ਟਵੀਟ, ਇੱਕ ਵੀ ਮੈਸੇਜ ਪੰਜਾਬ ਦੇ ਵਾਸਤੇ ਨਹੀਂ ਦਿੱਤਾ ਕਿ ਪੰਜਾਬ ਦੇ ਨਾਲ ਖੜੇ ਆ। ਦੁੱਖ ਦੀ ਘੜੀ 'ਚ ਬੰਦੇ ਨੂੰ ਖੜਨਾ ਚਾਹੀਦਾ। ਔਰ ਸਾਡੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਦਾ ਫਰਜ਼ ਬਣਦਾ ਸੀ। ਅਫਗਾਨਿਸਤਾਨ ਲਈ ਟਾਈਮ ਹੈ, ਸਾਡੇ ਲਈ ਨਹੀਂ, ਪਹਿਲੀ ਗੱਲ। ਤੇ ਉਸ ਤੋਂ ਬਾਅਦ ਰਾਹਤ ਪੈਕੇਜ ਅੱਛੇ ਤਰੀਕੇ ਨਾਲ ਸਟੱਡੀ ਕਰਕੇ, ਜੇ ਇੰਨੇ ਦਿਨਾਂ ਦੀ ਸਟੱਡੀ ਹੋ ਜਾਂਦੀ ਹੈ ਔਰ ਦਿੰਦੇ ਤੇ ਚੰਗਾ ਲੱਗਦਾ। ਰਾਹਤ ਪੈਕੇਜ ਵੀ ਬਹੁਤ ਘੱਟ ਦਿੱਤਾ। ਉੱਨੀ ਸੌ ਅਠਾਸੀ ਚ ਹੜ੍ਹ ਆਏ, ਉਦੋਂ ਰਾਜੀਵ ਗਾਂਧੀ ਜੀ ਨੇ, ਸਵਰਗੀ ਰਾਜੀਵ ਗਾਂਧੀ ਜੀ ਨੇ ਸੌ ਕਰੋੜ ਰੁਪਇਆ ਉਦੋਂ ਦਿੱਤਾ ਸੀ। ਉਦੋਂ ਇਨਫਰਾਸਟ੍ਰਕਚਰ ਵੀ ਬਹੁਤ ਘੱਟ ਸੀ, ਡਿਵੈਲਪਮੈਂਟ ਵੀ ਇੰਨੀ ਜ਼ਿਆਦਾ ਨਹੀਂ ਸੀ, ਮਕਾਨ ਵੀ ਇੰਨੇ ਜ਼ਿਆਦਾ ਖਦਸ਼ੇ ਖਰਾਬ ਨਹੀਂ ਸੀ ਹੋਏ, ਔਰ ਤਿੰਨ ਚਾਰ ਦਿਨ ਦੇ ਵਿੱਚ ਹੜ੍ਹ ਜਿਹੜਾ ਸੀ ਉਹ ਸਮਾਪਤ ਹੋ ਗਿਆ ਸੀ, ਪਰ ਉਹਨਾਂ ਨੇ ਪੈਸੇ ਖੁੱਲ੍ਹੇ ਦਿਲੀ ਨਾਲ ਦਿੱਤੇ। ਹੁਣ ਮਹਿੰਗਾਈ ਵੀ ਵੱਧ ਹੋ ਗਈ, ਜੇ ਉਹਦੇ ਦਾ ਅੰਦਾਜ਼ਾ ਲਾਈਏ, ਇਨਫਰਾਸਟ੍ਰਕਚਰ ਵੀ ਵੱਧ ਬਣ ਗਿਆ, ਘਰ ਵੀ ਪੱਕੇ ਮਕਾਨ ਜ਼ਿਆਦਾ ਬਣੇ, ਢੱਠੇ ਵੀ ਜ਼ਿਆਦੇ, ਅਜੇ ਤੱਕ ਵੀ ਉਹਦਾ ਪ੍ਰਭਾਵ ਹੈ ਹੜ੍ਹਾਂ ਦਾ, ਫਸਲਾਂ ਵੀ ਬਿਲਕੁਲ ਤਬਾਹ ਹੋ ਗਈਆਂ ਬੜੀ ਬੁਰੀ ਤਰ੍ਹਾਂ। ਪਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਉਹਦੇ ਮੁਤਾਬਕ, ਜੇ ਮਹਿੰਗਾਈ ਸੌ ਗੁਣਾ ਦੇ ਕਰੀਬ ਵੱਧ ਚੁੱਕੀ, ਉਹਦੇ ਅੰਦਾਜ਼ੇ ਦੇ ਉਹਦੇ ਮੁਤਾਬਕ ਹੀ ਇਹਦਾ ਅੰਕਲਨ ਕਰਨਾ ਚਾਹੀਦਾ ਸੀ, ਪਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਬਹੁਤ ਘੱਟ ਪੈਸੇ ਦਿੱਤੇ ਆ। ਅਸੀਂ ਫੇਰ ਮੰਗ ਕਰਦੇ ਹਾਂ ਕਿ ਇੱਕ ਵੱਡਾ ਪੈਕੇਜ ਪੰਜਾਬ ਨੂੰ ਮਿਲਣਾ ਚਾਹੀਦਾ।
सर, बारह हजार करोड़ रुपए भी उसमें मेंशन किया गया है, वो क्या है? क्या सरकार ने उसको जो है यूटिलाइज नहीं किया?
ਦੇਖੋ, ਬਾਰਾਂ ਹਜ਼ਾਰ ਕਰੋੜ ਰੁਪਏ ਪਿਆ ਕੋਈ ਉਦਾਂ ਦੇ ਦਿੱਤਾ ਨਹੀਂ ਹੋਏਗਾ। ਉਹ ਅਲੱਗ-ਅਲੱਗ ਸਕੀਮ 'ਚ ਪੈਸੇ ਪਏ ਹੁੰਦੇ, ਹਰ ਸਟੇਟ ਕੋਲ ਪਏ ਹੁੰਦੇ, ਉਹਨੂੰ ਤੁਸੀਂ ਇਸ ਇਹਦੇ ਨਾਲ ਨਹੀਂ ਜੋੜ ਕੇ ਦੇਖ ਸਕਦੇ। ਹਰ ਸਟੇਟ ਕੋ ਅੱਜ ਵੀ ਤੁਸੀਂ ਕਿਸੇ ਸਟੇਟ ਦਾ ਅਕਾਊਂਟ ਕੱਢ ਲਿਓ, ਅਲੱਗ-ਅਲੱਗ ਸਕੀਮਾਂ ਚੱਲਦੀਆਂ ਰਹਿੰਦੀਆਂ ਨੇ, ਉਹ 'ਚ ਪੈਸੇ ਐਡਵਾਂਸ ਸਟੇਟਾਂ ਕੋ ਗਏ ਹੁੰਦੇ। ਹੋਰ ਤੇ ਕੋਈ ਪੈਸੇ ਦਿੱਤੇ ਹੀ ਨਹੀਂ ਕਿ ਜਿਹੜੇ ਮਤਲਬ ਇਹਨਾਂ ਨੇ ਬਾਰਾਂ ਹਜ਼ਾਰ ਕਰੋੜ ਰੁਪਇਆ ਇਹਨਾਂ ਐਡਵਾਂਸ ਥੋੜਾ ਦੇ ਦੇਣਾ ਕਿ ਤੁਹਾਡੇ ਹੜ੍ਹ ਆਉਣਾ ਤੇ ਤੁਹਾਨੂੰ ਐਡਵਾਂਸ ਦੇ ਦਈਏ। ਇਹੋ ਜਿਹੀ ਕੋਈ ਗੱਲ ਨਹੀਂ ਗੀ। ਉਹ ਸਿਰਫ ਗਲਤ ਜਿਹੜੀ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਬਿਆਨ ਦੇ ਰਹੇ।
आपको उम्मीद थी कि प्रधानमंत्री जब पंजाब का दौरा करेंगे तो कोई अच्छी सौगात जो है पंजाब को दे सकते हैं?
ਫਿਫਟੀ ਫਿਫਟੀ, ਕੋਈ ਉਮੀਦ ਸੀ ਵੀ ਤੇ ਨਹੀਂ ਵੀ। ਨਹੀਂ ਇਸ ਕਰਕੇ ਕਿ ਉਹਨਾਂ ਦਾ ਰਵੱਈਆ ਨਾ ਪੱਖੀ ਸੀ, ਉਮੀਦ ਇਸ ਕਰਕੇ ਕਿ ਸ਼ਾਇਦ ਇੱਕ ਸਟੇਟਸਮੈਨ ਦੀ ਤਰ੍ਹਾਂ ਉਹ ਪੰਜਾਬ ਦੇ ਨਾਲ ਖੜੇ ਹੋਣ, ਸ਼ਾਇਦ ਪੰਜਾਬ ਦੇ ਲੀਡਰ ਸਾਹਿਬਾਨ ਦਾ ਉਹਨਾਂ ਤੇ ਪ੍ਰਭਾਵ ਹੋਵੇ, ਉਹਨਾਂ ਤੇ ਦਬਾਅ ਹੋਵੇ। ਅੱਜ ਦੇਖਣ ਨੂੰ ਮਿਲ ਰਿਹਾ ਕਿ ਸਾਰੇ ਲੀਡਰ ਕਹਿ ਰਹੇ ਨੇ ਕਿ ਇਹ ਅਜੇ ਟੋਕਨ ਹੈ, ਅਜੇ ਐਡਵਾਂਸ ਹੈ। ਮਤਲਬ ਇਹ ਕੋਈ ਸੌਦਾਬਾਜ਼ੀ ਥੋੜਾ ਨਾ ਕਿ ਅਜੇ ਇੰਨੇ ਦਾ ਸੌਦਾ ਹੋ ਗਿਆ, ਐਡਵਾਂਸ ਦੇ ਕੇ। ਜਾਂ ਤਾਂ ਸਾਨੂੰ ਅਮਾਉਂਟ ਦੱਸ ਦਿਓ ਕਿ ਦਸ ਹਜ਼ਾਰ ਕਰੋੜ ਦੇਣਾ, ਪੰਦਰਾਂ ਦੇਣਾ, ਵੀਹ ਦੇਣਾ, ਤੁਸੀਂ ਉਹਦਾ ਐਡਵਾਂਸ ਆ ਗਿਆ, ਬਾਕੀ ਦੇਣਾ, ਤੁਸੀਂ ਅਮਾਉਂਟ ਤੇ ਕੋਈ ਦੱਸਦੇ ਨਹੀਂ।
ਸੋ ਜਿਹੜੇ ਤੁਸੀਂ ਗੱਲ ਕਹਿ ਰਹੇ ਜੇ ਜੇ ਅਸੀਂ ਜਿਹੜੀ ਡਿਮਾਂਡ ਆਏਗੀ ਉਹਦੇ ਮੁਤਾਬਕ ਦੇਵਾਂਗੇ ਜੋ ਜੋ ਬਣਾਉਣ ਵਾਲਾ ਹੈ, ਉਹ ਤਾਂ ਤੁਸੀਂ ਅਲੱਗ-ਅਲੱਗ ਮਿਨਿਸਟਰੀਆਂ ਤੋਂ ਬਣਨਾ ਹੈ, ਮਿਨਿਸਟਰੀਆਂ ਦੇ ਫੰਡਸ ਨੇ। ਪ੍ਰਾਈਮ ਮਿਨਿਸਟਰ ਸਾਹਿਬ ਨੇ ਕੀ ਕੀ ਦਿੱਤਾ? ਗੱਲ ਤੇ ਇਹ ਨਾ
औजला साहब, सबसे बड़ी बात यह है कि कल उन्होंने पंजाब और हिमाचल का दौरा किया। हिमाचल को पंद्रह सौ करोड़ रुपए की घोषणा की गई है और पंजाब को सोलह सौ करोड़ रुपए की।
ਇਹੀ,
जहां पंजाब में, हिमाचल में कांग्रेस की सरकार है, वहां के मुख्यमंत्री कहीं ना कहीं प्रधानमंत्री का धन्यवाद कर रहे हैं, लेकिन पंजाब कांग्रेस कहीं ना कहीं इसको कह रही है कि पंजाब के लिए ये बजट कुछ नहीं है। किस तरीके से देखते हैं?
ਕਿਉਂਕਿ ਜਿਹੜਾ ਹਿਮਾਚਲ ਦੇ ਵੀ ਨੁਕਸਾਨ ਹੋਇਆ ਹੈ, ਅਸੀਂ ਇਹ ਨਹੀਂ ਕਹਿੰਦੇ ਨਹੀਂ ਹੋਇਆ, ਪਰ ਇੰਨਾ ਨਹੀਂ ਹੋਇਆ ਜਿੰਨਾ ਪੰਜਾਬ ਦਾ ਹੋਇਆ। ਸੋ ਉਹਨਾਂ ਦਾ ਸਟੇਟ ਵੀ ਛੋਟਾ ਹੈ, ਤਿੰਨ ਮੇਰੇ ਖਿਆਲ ਤਿੰਨ ਤਿੰਨ ਚਾਰ ਜਗ੍ਹਾ ਤੇ ਜਿਹੜਾ ਵੱਡਾ ਨੁਕਸਾਨ ਹੋਇਆ, ਚਾਰ ਪੰਜ ਜਗ੍ਹਾ ਤੇ ਜਿਹੜਾ ਵੱਡਾ ਨੁਕਸਾਨ ਹੋਇਆ, ਔਰ ਉਹਨਾਂ ਨੇ ਉਹਦਾ ਆਕਲਨ ਕੀਤਾ ਹੀ ਹੋਏਗਾ, ਉਹਨਾਂ ਨੂੰ ਉਹਦੇ ਹਿਸਾਬ ਨਾਲ ਫੰਡ ਠੀਕ ਲੱਗ ਰਹੇ, ਉਹਨਾਂ ਨੇ ਉਹਨਾਂ ਨੇ ਧੰਨਵਾਦ ਕੀਤਾ। ਪਰ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹਦਾ ਅੰਦਾਜ਼ਾ ਸਾਨੂੰ ਹੀ ਹੈ। ਜੇ ਚੰਗਾ ਹੁੰਦਾ ਤਾਂ ਅਸੀਂ ਕਿਉਂ ਮਾੜਾ ਕਹਿੰਦੇ? ਲੋਕਾਂ ਵੀ ਸਾਨੂੰ ਕਹਿਣਾ ਇਹਨਾਂ ਵੀ ਤੁਸੀਂ ਗਲਤ ਕਹਿ ਰਹੇ ਜੀ। ਅੱਜ ਲੋਕ ਵੀ ਕਹਿ ਰਹੇ ਆ ਇਹ ਗਲਤ ਹੋਇਆ।
उम्मीद करते हैं कि इसको रिव्यू करना चाहिए, कोई ना कोई बजट बढ़ाना चाहिए।
ਦੇਖੋ, ਇੱਕ ਸਟੇਟਸਮੈਨ ਦੀ ਤਰ੍ਹਾਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਜ਼ਰੂਰ ਰਿਵਿਊ ਕਰਨਾ ਚਾਹੀਦਾ ਔਰ ਇਹਦੇ ਤੇ ਦੁਬਾਰਾ ਇੱਕ ਵੱਡਾ ਰਾਹਤ ਪੈਕੇਜ ਦੇਣਾ ਚਾਹੀਦਾ।
ਸਾਹਿਬ ਨੇ ਸੋਲਾਂ ਸੌ ਕਰੋੜ ਰੁਪਇਆ ਪੰਜਾਬ ਵਾਸਤੇ ਕੰਪਨਸੇਸ਼ਨ ਦੇਣ ਦਾ ਐਲਾਨ ਕੀਤਾ, ਇੱਕ ਬੜਾ ਭੱਦਾ ਮਜ਼ਾਕ ਹੈ। ਮੈਂ ਉਦਾਹਰਨ ਦੇਣਾ ਚਾਹੁੰਦਾ, ਮੈਂ ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂਬਰ ਪਾਰਲੀਮੈਂਟ ਸੀ ਔਰ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਡਾਕਟਰ ਮਨਮੋਹਨ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਤੇ ਮੈਂ ਪਹਿਲੇ ਦਿਨ ਜ਼ੀਰੋ ਓਵਰ ਦੇ ਵਿੱਚ ਆ ਕੇ ਜਦੋਂ ਫਲੱਡ ਆਇਆ ਬੋਲਿਆ, ਔਰ ਉਹਨਾਂ ਨੇ ਉਸੇ ਦਿਨ ਹੀ ਜਿਹੜੀ ਇੱਕ ਕਮੇਟੀ ਬਣਾਤੀ ਜਿਹਦੇ ਚੇਅਰਮੈਨ ਜੈ ਰਾਮ ਰਮੇਸ਼ ਜੀ ਬਣਾਏ, ਔਰ ਉਹ ਇੱਕ ਹਫ਼ਤਾ ਜਿਹੜਾ ਪੰਜਾਬ ਦੇ ਦਾ ਉਹਨਾਂ ਨੇ ਦੌਰਾ ਕੀਤਾ ਜਿੱਥੇ ਜਿੱਥੇ ਫਲੱਡ ਆਇਆ ਸੀ, ਤੇ ਉਹਨਾਂ ਨੇ ਸਾਢੇ ਬਾਰਾਂ ਸੌ ਕਰੋੜ ਰੁਪਇਆ ਦੀ ਜਿਹੜੀ ਹੈ ਉਸ ਵੇਲੇ ਦੋ ਹਜ਼ਾਰ ਤੇਰਾਂ ਦੀ ਗੱਲ ਕਰ ਰਿਹਾ ਮੈਂ, ਉਸ ਵੇਲੇ ਇਹਨਾਂ ਨੇ ਉਹਨਾਂ ਨੇ ਕੰਪਨਸੇਸ਼ਨ ਦਿੱਤਾ ਜਿਹੜਾ ਬਾਰਡਰ ਏਰੀਆ ਨੂੰ ਸੱਤ ਸੌ ਕਰੋੜ ਤੱਕ ਇਕੱਲਾ ਬਾਰਡਰ ਦੇ ਏਰੀਏ ਨੂੰ ਦੇ ਦਿੱਤਾ, ਤੇ ਅੱਜ ਕਈ ਗੁਣਾ, ਮੈਂ ਘੱਟੋ ਘੱਟ ਅੱਠ ਗੁਣਾ ਵੱਧ ਜਿਹੜਾ ਨੁਕਸਾਨ ਹੈ ਉਹ ਪੰਜਾਬ ਦਾ ਹੋਇਆ। ਤੇ ਮਾਨਯੋਗ ਪੀਐਮ ਸਾਹਿਬ ਨੇ ਇਕੱਲਾ ਸੋਲਾਂ ਸੌ ਕਰੋੜ ਰੁਪਇਆ ਅਨਾਉਂਸ ਕੀਤਾ, ਇੱਕ ਬੜਾ ਵੱਡਾ ਮਜ਼ਾਕ ਕੀਤਾ ਇਹਨਾਂ ਨੇ। ਮੈਂ ਪੰਜਾਬ ਦੇ ਲੋਕ ਇਹਨੂੰ ਐਕਸੈਪਟ ਨਹੀਂ ਕਰਨਗੇ। ਇਹਨਾਂ ਨੂੰ ਚਾਹੀਦਾ ਘੱਟੋ ਘੱਟ ਸੱਤਰ ਹਜ਼ਾਰ ਕਰੋੜ ਰੁਪਇਆ ਪੰਜਾਬ ਦਾ ਜਿਹੜਾ ਉਹ ਅਨਾਉਂਸ ਕਰਦੇ ਤਾਂ ਫਿਰ ਅਸੀਂ ਮੰਨਦੇ ਕਿ ਠੀਕ ਹੈ, ਇਹਨਾਂ ਨੇ ਪੰਜਾਬ ਦੇ ਜਿਹੜਾ ਇਹ ਏਰੀਆ ਡੁੱਬ ਗਿਆ ਉਹਦੇ ਵਾਸਤੇ ਕੁਛ ਨਾ ਕੁਛ ਕੰਪਨਸੇਸ਼ਨ ਕੀਤਾ। ਇਹ ਬੜਾ ਵੱਡਾ ਜਿਹੜਾ ਝੂਠਾ ਮਜ਼ਾਕ ਕੀਤਾ ਨਾ। ਜਿਸ ਤਰ੍ਹਾਂ ਪੰਜਾਬ ਤੇ ਹਿਮਾਚਲ ਦਾ ਅੱਜ ਦੌਰਾ ਉਹਨਾਂ ਨੇ ਕੀਤਾ, ਇਹ ਇਹਨਾਂ ਨੂੰ ਉਸ ਇਸ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਕਰਨਾ ਚਾਹੀਦਾ ਸੀ, ਕਿਉਂਕਿ ਪੱਚੀ ਦਿਨ, ਤੀਹ ਦਿਨ ਹੋ ਗਏ, ਜਿਹੜਾ ਪਾਣੀ ਹੈ ਬੜੇ ਵੱਡੇ ਫਲੱਡ ਦੇ ਰੂਪ ਵਿੱਚ ਚੱਲ ਰਿਹਾ ਹੈ ਤੇ ਲੱਖਾਂ ਏਕੜ ਜ਼ਮੀਨ ਜਿਹੜੀ ਹੈ ਪੰਜਾਬ ਦੀ ਢਹਿ ਢੇਰੀ ਹੋ ਗਈ ਹੈ, ਮਕਾਨ ਡਿੱਗ ਗਏ, ਮਾਲੀ ਨੁਕਸਾਨ ਹੋ ਗਿਆ, ਪਸ਼ੂ ਮਰ ਗਏ, ਜਾਨੀ ਨੁਕਸਾਨ ਹੋ ਗਿਆ। ਇਹ ਸਾਰਾ ਕੁਝ ਦੇਖਦੇ ਹੋਏ ਇਹਨਾਂ ਨੇ ਬਹੁਤ ਲੇਟ ਕਰਤਾ। ਚਾਹੀਦਾ ਸੀ ਕਿ ਉਦੋਂ ਨਾਲ ਦੀ ਨਾਲ ਇਹਨਾਂ ਨੂੰ ਉੱਥੇ ਜਾ ਕੇ ਉਹਨਾਂ ਦੀ ਸਾਰ ਲੈਂਦੇ, ਪਰ ਇਹ ਪਤਾ ਨਹੀਂ ਕਿਸ ਦਬਾਅ ਕਰਕੇ ਗਏ ਹੈ, ਜਾਣ ਦਾ ਕੋਈ ਲੱਗ ਨਹੀਂ ਸੀ ਰਿਹਾ ਕਿ ਸ਼ਾਇਦ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਨਹੀਂ। ਤਾਂ ਮੈਂ ਸਮਝਦਾ ਕਿ ਇਹ ਇੱਕ ਬੜਾ ਵੱਡਾ ਪੰਜਾਬ ਦੇ ਨਾਲ ਅਨਿਆਂ ਹੋਇਆ। ਦੇਖੋ, ਇੱਕ ਬੀ ਬੀ ਐਮ ਦੀ ਜਿਹੜੀ ਸਾਡੇ ਉੱਥੇ ਬੋਰਡ ਬਣਿਆ, ਜਿਹੜਾ ਪਾਣੀ 'ਤੇ ਕੰਟਰੋਲ ਕਰਨ ਵਾਸਤੇ ਬਣਾਇਆ ਗਿਆ, ਤੇ ਏਰੀਆ ਪੰਜਾਬ ਦਾ ਹੈ, ਉਹਦੇ ਵਿੱਚ ਪੰਜਾਬ ਦਾ ਇੱਕ ਵੀ ਮੈਂਬਰ ਨਹੀਂ। ਪੰਜਾਬ ਦਾ ਮੈਂਬਰ ਨਾ ਲੈਣਾ ਇਹ ਹੀ ਵੱਡਾ ਇਨਜਸਟਿਸ ਹੈ, ਅਨਿਆਂ ਹੈ ਕਿ ਜੇ ਪੰਜਾਬ ਦਾ ਕੋਈ ਮੈਂਬਰ ਹੁੰਦਾ, ਜਿਵੇਂ ਮੌਸਮ ਵਿਭਾਗ ਨੇ ਅੱਜ ਤੋਂ ਦੋ ਮਹੀਨੇ ਪਹਿਲਾਂ ਹੀ ਕਹਿ ਤਾ ਕਿ ਇਸ ਵਾਰ ਬਹੁਤ ਜ਼ਿਆਦਾ ਜਿਹੜੀ ਹੈ ਬਾਰਿਸ਼ ਹੋਣੀ ਹੈ, ਕੰਟਰੋਲ ਤੋਂ ਬਾਹਰ ਹੋਣੀ ਹੈ, ਤੇ ਇਹਦੇ ਵਾਸਤੇ ਸਾਨੂੰ ਜਿਹੜਾ ਹੈ ਵੀ ਉਦੋਂ ਹੀ ਜਿਹੜੇ ਸਾਡੇ ਡੈਮ ਹੈ ਉਹਨਾਂ ਦੇ ਵਿੱਚੋਂ, ਰਣਜੀਤ ਸਾਗਰ ਡੈਮ ਹੈ, ਸਾਡੇ ਪੌਂਗ ਡੈਮ ਹੈ, ਉਹਨਾਂ ਵਿੱਚੋਂ ਪਾਣੀ ਉਹਨਾਂ ਉਹਨਾਂ ਇਹਨਾਂ ਨੂੰ ਛੱਡ ਦੇਣਾ ਚਾਹੀਦਾ ਸੀ, ਜਿਹੜਾ ਕਿ ਲੰਬਾ ਟਾਈਮ ਚੱਲਦਾ ਰਹਿੰਦਾ ਤੇ ਜਦੋਂ ਬਰਸਾਤ ਆਉਣੀ ਸੀ ਉਦੋਂ ਉਹ ਇਹ ਪਾਣੀ ਫਲੱਡ ਦਾ ਰੂਪ ਨਾ ਧਾਰਦਾ। ਇੱਕ ਤਾਂ ਇਹ ਬੜੀ ਵੱਡੀ ਜਿਵੇਂ ਪੰਜਾਬ ਨੂੰ ਮਾਰਨ ਵਾਲੀ ਗੱਲ ਹੈ। ਦੂਜਾ ਕਿ ਜਿਹੜੇ ਪੰਜਾਬ ਦਾ ਏਰੀਆ ਜਿੰਨਾ ਤਬਾਹ ਹੋਇਆ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਕਪੂਰਥਲਾ, ਇੱਧਰ ਫਿਰੋਜ਼ਪੁਰ, ਫਾਜ਼ਿਲਕਾ, ਲੁਧਿਆਣਾ ਏਰੀਆ, ਨਵਾਂ ਸ਼ਹਿਰ, ਇਹ ਅੱਧੇ ਨਾਲੋਂ ਜ਼ਿਆਦਾ ਪੰਜਾਬ ਜਿਹੜਾ ਹੈ ਇਹ ਹੜ੍ਹਾਂ ਦੀ ਮਾਰ ਹੇਠ ਆ ਗਿਆ। ਤੇ ਦੂਜੇ ਪਾਸੇ ਘੱਗਰ ਜਿਹੜਾ ਪਟਿਆਲਾ, ਮਾਨਸਾ ਏਰੀਆ ਪੈਂਦਾ, ਉਹਦੇ ਵਿੱਚ ਵੀ ਕਾਫੀ ਜਿਹੜਾ ਫਲੱਡ ਦਾ ਇਹ ਨੁਕਸਾਨ ਹੋਇਆ। ਸੋ ਪੰਜਾਬ ਚੋਂ ਮੇਰੇ ਖਿਆਲ ਚੌਥਾ ਹਿੱਸਾ ਜਿਹੜਾ ਬਚਿਆ, ਬਾਕੀ ਸਾਰਾ ਪੰਜਾਬ ਜਿਹੜਾ ਉਹ ਤਬਾਹ ਹੋ ਗਿਆ। ਲੋਕਾਂ ਦੇ ਮਕਾਨ ਡਿੱਗ ਗਏ, ਕੋਠੀਆਂ ਡਿੱਗ ਗਈਆਂ ਤੇ ਕਿਸੇ ਨੇ ਸਾਰ ਸਾਰ ਨਹੀਂ ਲਈ। ਔਰ ਅਸੀਂ ਜਿਹੜੀ ਕਾਂਗਰਸ ਪਾਰਟੀ ਦੇ ਸਾਡੇ ਵਰਕਰ ਸੀ, ਅਸੀਂ ਮੈਨੂੰ ਆਪ ਨੂੰ ਤੀਹ ਦਿਨ ਤੋਂ ਬਾਅਦ ਟਾਈਮ ਹੋ ਗਿਆ ਕਿ ਮੈਂ ਬਾਰਡਰ ਦੇ ਏਰੀਏ ਦੇ ਵਿੱਚ ਹੀ ਉਹਨਾਂ ਦੇ ਲੋਕਾਂ ਦੀ, ਚਲੋ ਅਸੀਂ ਜੋ ਕਰ ਸਕਦੇ ਸੀ ਲੋਕਾਂ ਤੋਂ, ਲੋਕਾਂ ਦੀ ਜਿਹੜੀਆਂ ਸਾਡੇ ਸਮਾਜ ਸੇਵੀ ਸੰਸਥਾਵਾਂ ਨੇ, ਖਾ ਸਾਡੇ ਖਾਲਸਾ ਗਰੁੱਪ ਹੈ, ਹੋਰ ਬਾਕੀ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉੱਥੇ ਉਹਨਾਂ ਲੋਕਾਂ ਨੂੰ ਜਾ ਕੇ ਖਾਣ ਪੀਣ ਵਾਸਤੇ ਪਸ਼ੂਆਂ ਦਾ ਚਾਰਾ, ਦਵਾਈਆਂ, ਮਤਲਬ ਯਾਨੀ ਕਿ ਕਾਫੀ ਕੰਮ ਕੀਤਾ। ਪਰ ਸਰਕਾਰ ਵੱਲੋਂ ਕੋਈ ਇੱਕ ਵਾਰ ਵੀ ਨਾ ਕਦੇ ਬਿਆਨ ਦਿੱਤਾ ਗਿਆ। ਪਹਿਲੀ ਗੱਲ ਤਾਂ ਪੰਦਰਾਂ ਦਿਨ, ਵੀਹ ਦਿਨ ਇਹਨਾਂ ਨੇ ਨੈਚੁਰਲ ਡਿਜ਼ਾਸਟਰ ਉਸ ਕਰ ਨਹੀਂ ਸਕਦੇ। ਪਰ ਸਾਡੀ ਮੰਗ ਹੈ ਕਿ ਜਿਸ ਤਰ੍ਹਾਂ ਲੋਕਾਂ ਦੀ ਫਸਲ ਤਬਾਹ ਹੋਈ ਹੈ, ਉੱਥੇ ਸਰਕਾਰ ਨੂੰ ਚਾਹੀਦਾ ਕਿ ਜੋ ਜ਼ਮੀਨ ਅੱਜ ਝੋਨਾ ਤਿਆਰ ਵੱਢਣ ਨੂੰ ਸੀਗਾ, ਉਹਦਾ ਘੱਟੋ ਘੱਟ ਲੱਖ ਰੁਪਏ ਦਾ ਜਿਹੜਾ ਉਹਨਾਂ ਦਾ ਜ਼ਿਮੀਂਦਾਰਾਂ ਦਾ ਇਹ ਨੁਕਸਾਨ ਹੋਇਆ, ਤੇ ਉਹਦੇ ਵਾਸਤੇ ਘੱਟੋ ਘੱਟ ਸੱਤਰ ਹਜ਼ਾਰ ਰੁਪਈਆ ਜਿਹੜਾ ਉਹ ਇਹਨਾਂ ਨੂੰ ਕੰਪਨਸੇਸ਼ਨ ਜ਼ਿਮੀਂਦਾਰਾਂ ਨੂੰ ਦੇਣਾ ਚਾਹੀਦਾ। ਸਾਡੇ ਅਬੋਹਰ, ਮਲੋਟ, ਜਿਹੜਾ ਸਾਡੇ ਫਾਜ਼ਿਲਕਾ ਹੈ, ਉਹ ਨਾਲੀ ਦੇ ਪਾਣੀ ਦੇ ਨਾਲ ਬੜਾ ਪਾਣੀ ਇਸ ਤੋਂ ਬਰਸਾਤ ਤੋਂ ਹੀ ਪਹਿਲਾਂ ਉਹ ਤਬਾਹ ਹੋ ਗਿਆ, ਦਸ ਦਸ ਫੁੱਟ ਪਾਣੀ ਸੀ ਉੱਥੇ। ਕਿੰਨੂ ਦੇ ਬਾਗ ਹੈ, ਕਿੰਨੂ ਦੇ ਬਾਗ ਜਿਹੜੇ ਹੈ ਉਹ ਸਾਰੇ ਸੁੱਕ ਗਏ।
ਫਲ ਜਿਹੜਾ ਫਰੂਟ ਉਹਨਾਂ ਨੂੰ ਲੱਗਿਆ ਨਹੀਂ। ਜਿੰਨਾ ਵੀ ਏਰੀਆ ਉਹਦੇ ਵਿੱਚੋਂ ਤਬਾਹ ਹੋਇਆ, ਉਹਦੇ ਵਿੱਚ ਡੇਢ ਡੇਢ ਲੱਖ ਰੁਪਇਆ ਉਹਨਾਂ ਦਾ ਜਿਹੜਾ ਦੋ ਦੋ ਲੱਖ ਦਾ ਕਿੰਨੂ ਹੁੰਦਾ, ਜਿਹੜਾ ਪੂਰੇ ਇੰਡੀਆ ਨਹੀਂ ਵਰਲਡ 'ਚ ਕਿੰਨੂ ਉੱਥੋਂ ਜਾਂਦਾ, ਤੇ ਉਹ ਜਿਹੜਾ ਤਬਾਹ ਹੋ ਗਿਆ, ਉਹਨਾਂ ਨੂੰ ਵੀ ਕੰਪਨਸੇਸ਼ਨ ਜਿਹੜਾ ਉਹ ਸਰਕਾਰ ਨੂੰ।